ਕਮੇਟੀ ਅਹੁਦੇਦਾਰਾਂ, ਸਾਡੀਆਂ ਦੋਵੇਂ ਨਗਰ ਪੰਚਾਇਤ ਪੰਚਾਇਤਾਂ ਦੇ ਸਰਪੰਚ ਸਾਹਿਬਾਨ, ਗੁਰਦੁਆਰਾ ਬਾਬਾ ਕਾਹਨ ਦਾਸ ਕਮੇਟੀ ਯਾਤਰਾਵਾਂ ਦਾ ਆਯੋਜਨ ਕੀਤਾ ਗਿਆ। ਇਹਨਾਂ ਯਾਤਰਾਵਾਂ ਦੌਰਾਨ ਵਿਦਿਆਰਥੀਆਂ ਵੱਲੋਂ ਜੰਗੇ ਆਜ਼ਾਦੀ ਕਰਤਾਰਪੁਰ, ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ, ਸ਼੍ਰੀ ਅੰਮ੍ਰਿਤਸਰ ਸਾਹਿਬ, ਵਾਹਗਾ ਬਾਰਡਰ, ਵਿਰਾਸਤ ਖਾਲਸਾ ਅਨੰਦਪੁਰ ਸਾਹਿਬ, ਹੁਸੈਨੀ ਵਾਲਾ ਫਿਰੋਜ਼ਪੁਰ ਆਦਿ ਥਾਵਾਂ ਦੀ ਯਾਤਰਾ ਕੀਤੀ ਗਈ। ਵਿੱਚ ਕਮਰਸ ਗਰੁੱਪ ਦੀ ਘਾਟ ਮਹਿਸੂਸ ਹੋ ਰਹੀ ਸੀ, ਜੋ ਸਾਡੇ ਸਾਰਿਆਂ ਦੇ ਲਗਾਤਾਰ ਯਤਨਾਂ, ਸਕੂਲ ਕਮੇਟੀ, ਪਿੰਡ ਦੇ ਪਤਵੰਤੇ ਸੱਜਣਾਂ ਦੇ ਸਹਿਯੋਗ ਨਾਲ ਸੈਸ਼ਨ ਚੌਵੀ ਪੱਚੀ ਤੋਂ ਕਮਰਸ ਵਿਸ਼ਿਆਂ ਦੀ ਪ੍ਰਵਾਨਗੀ ਵਿਭਾਗ ਵੱਲੋਂ ਜਾਰੀ ਕੀਤੀ ਗਈ। ਦੀਆਂ ਨਾਮਵਰ ਸ਼ਖਸੀਅਤਾਂ ਨੂੰ ਵਿਦਿਆਰਥੀਆਂ ਦੇ ਰੂਬਰੂ ਕਰਵਾਇਆ ਜਾਂਦਾ ਹੈ। ਇਹਨਾਂ ਵਿੱਚ Olympian Shri Ripu Daman Kumar Singh, non medical, commerce, arts, vocation ਵਿਸ਼ਿਆਂ ਦੀ ਸਿੱਖਿਆ ਪ੍ਰਾਪਤ ਕਰ ਰਹੇ ਹਨ। ਦੇ ਖੇਤਰ ਵਿੱਚ ਮਾਣ ਮੱਤੀਆਂ ਪ੍ਰਾਪਤੀਆਂ ਹਾਸਲ ਕੀਤੀਆਂ ਹਨ ਅਤੇ ਆਪਣੇ ਸਕੂਲ ਤੇ ਇਲਾਕੇ ਦਾ ਨਾਮ ਪੂਰੀ ਦੁਨੀਆ ਵਿੱਚ ਰੋਸ਼ਨ ਕੀਤਾ ਹੈ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਆਰਗੈਨਿਕ ਫਾਰਮਿੰਗ ਦੇ ਲੈਬ, ਕੰਪਿਊਟਰ ਲੈਬ, ਬਰਾਂਡੇ ਆਦਿ ਦੀ ਉਸਾਰੀ, ਖੇਡ ਮੈਦਾਨ ਦੀ ਚਾਰ ਦੀਵਾਰੀ ਨੂੰ ਮਜ਼ਬੂਤ ਕਰਨਾ ਅਤੇ ਨਵਾਂ ਉਸਾਰੀ ਕਰਨਾ, ਪੁਰਾਣੇ ਕਮਰਿਆਂ ਦੀ ਕਾਇਆ ਕਲਪ ਕਰਨ ਦਾ ਕੰਮ ਲਗਾਤਾਰ ਜਾਰੀ ਹੈ।
ਅੱਗੇ ਨਾ ਮੇਰੀਆਂ ਬੂਹੇ ਅੱਗੇ ਨਾ, ਵੇ ਬੂਹੇ ਅੱਗੇ ਨਾ ਮੇਰੀਆਂ, ਵੇ ਗੱਲਾਂ ਕਰ ਕਰ ਹੋਵਣ ਤੇਰੀਆਂ ਮੇਰੀਆਂ, ਵੇ ਮੈਨੂੰ ਸ਼ਕਲ ਦਿਖਾ ਜਾ, ਆ ਜਾਈ ਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਆਪਣਾ?
ਅ, ਮੈਂ ਗੁਰਚਰਨ ਸਿੰਘ ਚਾਹਲ, ਪ੍ਰਿੰਸੀਪਲ, ਗਦਰੀ ਬਾਬਾ ਹਰਨਾਮ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਲਾ ਸੰਘਿਆਂ ਜੀ।
ਅਸਲ ਜਿਹੜਾ ਪ੍ਰੋਗਰਾਮ ਹੋ ਰਿਹਾ, ਇਹਦੇ ਬਾਰੇ ਥੋੜਾ ਵਿਸਥਾਰ ਦੱਸੋ, ਕੀ ਪ੍ਰੋਗਰਾਮ ਹੈ, ਕਿੰਨੇ ਵਜੇ ਤੱਕ ਚੱਲੇਗਾ?
ਅ, ਇਹ ਆਪਾਂ ਇਹ ਕਹਿ ਲਈਏ ਕਿ ਹਰ ਸਕੂਲ ਦੇ ਜੋ ਕਰਿਕੂਲਮ ਹੁੰਦਾ ਆ, ਉਹ ਕਰਿਕੂਲਰ ਐਕਟੀਵਿਟੀਜ਼ ਦਾ ਇੱਕ ਬਹੁਤ ਜ਼ਰੂਰੀ ਪਾਰਟ ਹੁੰਦਾ ਆ। ਅ, ਉਹਦੇ ਵਿੱਚ ਅ, ਇਨਾਮ ਵੰਡ, ਸਾਲਾਨਾ ਇਨਾਮ ਵੰਡ ਸਮਾਰੋਹ ਆਪਾਂ ਕਹਿੰਦੇ ਆ। ਸੋ ਇਹਦੇ ਨਾਲ ਅਸੀਂ ਕਲਚਰਲ ਐਕਟੀਵਿਟੀਜ਼ ਵੀ ਇਸ ਨੂੰ ਨਾਲ ਜੋੜੀਆਂ ਹੋਈਆਂ ਆ। ਸੋ ਇਹ ਬੜਾ ਜ਼ਰੂਰੀ ਹੁੰਦਾ ਕਿ ਜਿਹੜੇ ਬੱਚਿਆਂ ਨੇ ਅਚੀਵਮੈਂਟ ਕੀਤੀਆਂ ਹੁੰਦੀਆਂ, ਚਾਹੇ ਅਕੈਡਮਿਕ ਅਚੀਵਮੈਂਟ ਹੋਣ, ਸਪੋਰਟਸ ਦੇ ਵਿੱਚ ਹੋਣ, ਕਿਸੇ ਵੀ ਹੋਰ ਅਹ, ਸਹਿ ਗਤੀਵਿਧੀ ਆ ਉਹਦੇ ਵਿੱਚੋਂ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਆ। ਪਲੱਸ ਇਹਦੇ ਵਿੱਚ ਜਿਹੜੀ ਸਾਡੀ ਐਸਐਮਸੀ ਆ, ਨਗਰ ਪੰਚਾਇਤ ਆ, ਪਿੰਡ ਦੇ ਹੋਰ ਪਤਵੰਤੇ ਆ, ਉਹਨਾਂ ਨੂੰ ਸੱਦਾ ਦਿੱਤਾ ਜਾਂਦਾ ਆ ਤਾਂ ਕਿ ਸਕੂਲ ਤੇ ਕਮਿਊਨਿਟੀ ਦਾ ਆਪਸ ਦੇ ਵਿੱਚ ਜਿਹੜਾ ਆ ਉਹ ਰਿਸ਼ਤਾ ਹੋਰ ਵੀ ਬਿਹਤਰ ਹੋਵੇ। ਸੋ ਅੱਜ ਦਾ ਇਹ ਵਾਲਾ ਜਿਹੜਾ ਸਾਡਾ ਸਮਾਗਮ ਆ, ਬਸ ਬਹੁਤ ਛੇਤੀ ਦਸ ਮਿੰਟ ਸ਼ੁਰੂ ਹੋ ਰਿਹਾ, ਦੋ ਢਾਈ ਘੰਟੇ ਦਾ ਇਹ ਪ੍ਰੋਗਰਾਮ ਹੈ।
ਠੀਕ ਹੈ।
ਔਰ
ਵੈਸੇ ਅਗਰ ਵੇਖਿਆ ਜਾਵੇ ਤਾਂ ਤੁਸੀਂ ਬੱਚਿਆਂ ਨੂੰ ਆਪਣਾ ਸੰਦੇਸ਼ ਕੀ ਦੇਣਾ ਚਾਹੋਗੇ?
ਬੱਚਿਆਂ ਵਾਸਤੇ ਤਾਂ ਇੱਕੋ ਹੀ ਸੰਦੇਸ਼ ਹੁੰਦਾ ਕਿ ਇੱਕ ਤਾਂ ਮਿਹਨਤ, ਕਿਉਂਕਿ ਜ਼ਿੰਦਗੀ ਵਿੱਚ ਸਫਲਤਾ ਦੀ ਪਹਿਲੀ ਤੇ ਆਖਰੀ ਸ਼ਰਤ ਉੱਦਮ ਤੇ ਮਿਹਨਤ ਹੈ।
ਹੂੰ ਹੂੰ
ਸੋ ਇਹ ਸਮਾਂ ਹੁੰਦਾ ਬੱਚਿਆਂ ਲਈ, ਜਿਹੜੀ ਸਕੂਲ ਲਾਈਫ ਹੁੰਦੀ ਆ ਕਿਸੇ ਵੀ ਵਿਅਕਤੀ ਦੇ ਜੀਵਨ ਵਿੱਚ, ਉਹ ਬੜੀ ਇੰਪੋਰਟੈਂਟ ਹੁੰਦੀ ਹੈ। ਔਰ ਇਹਦੇ ਵਿੱਚ ਇਹ ਇਹੀ ਹੁੰਦਾ ਕਿ ਜੋ ਟੀਚਰ ਕਹਿ ਰਹੇ ਨੇ, ਜੋ ਪੇਰੈਂਟਸ ਦੀਆਂ ਆਸ਼ਾਵਾਂ ਹੁੰਦੀਆਂ ਕਿਸੇ ਬੱਚੇ ਕੋਲੋਂ, ਉਹ ਉਹਨਾਂ ਨੂੰ ਫੁੱਲਫਿਲ ਕਰਨ ਔਰ ਉਹਦੇ ਵਾਸਤੇ ਤਾਂ ਮਿਹਨਤ ਜਿਹੜੀ ਹੈ ਵੀ ਹਾਰਡ ਜਿਹੜਾ ਵਰਕ ਹੈ ਉਹ ਕਰਨ ਔਰ ਆਪਣੇ ਦੇਸ਼ ਨੂੰ, ਆਪਣੀ ਸੁਸਾਇਟੀ ਨੂੰ ਅੱਗੇ ਲੈ ਕੇ।
ਠੀਕ ਹੈ ਸਰ, ਤੁਸੀਂ ਇੰਨਾ ਵੱਡਾ ਉਪਰਾਲਾ ਕਰ ਰਹੇ ਹੋ ਤੇ ਗੈਸਟ ਮੁੱਖ ਅਤਿਥੀ ਕਿਹੜੇ ਆ ਰਹੇ ਨੇ?
ਗੈਸਟ ਅਸੀਂ ਪਿੰਡ ਦੇ ਜਿਹੜੇ ਸਾਡੇ ਕੋਲ ਕਹਿ ਲਈਏ ਕਿ ਸਾਡੇ ਸਰਪੰਚ ਸਾਹਿਬ ਨੇ ਦੋਵਾਂ ਪੰਚਾਇਤਾਂ ਦੇ, ਉਹ ਨੇ ਸਾਡੇ ਐਨ ਆਰ ਆਈ ਵੀਰ, ਸਾਡੇ ਕਬੱਡੀ ਖਿਡਾਰੀ ਗੁਰਜੀਤ ਸਿੰਘ ਮੋਹਣਾ ਜੀ ਹੋਣੀ, ਤਰਲੋਚਨ ਕੋਚੀ ਹੋਣੀ, ਸਾਡੇ ਸਿੱਖਿਆ ਸ਼ਾਸਤਰੀ ਜਿਹੜੇ ਕੁਲਵਿੰਦਰ ਸਿੰਘ ਚਾਹਲ ਹੋਣੀ, ਉਹ ਵੀ ਜਿਹੜੇ ਆਏ ਹੋਏ ਨੇ। ਸੋ ਜਿੰਨੀਆਂ ਵੀ ਪਿੰਡ ਦੇ ਵਿੱਚ ਸੰਸਥਾਵਾਂ ਹੁੰਦੀਆਂ, ਉਹਨਾਂ ਦੇ ਜਿਹੜੇ ਵੀ ਨੁਮਾਇੰਦੇ ਹੁੰਦੇ ਆ,
ਠੀਕ ਹੈ। ਜੇ ਆਪਾਂ ਗੱਲ ਕਰੀਏ ਗ੍ਰਾਮ ਪੰਚਾਇਤ ਦੇ ਐਨ ਆਰ ਆਈ ਭਰਾਵਾਂ ਦੀ, ਸਹਿਯੋਗ ਕਿੰਨਾ ਕਰਿਆ ਨਾਲ?
ਹਾਂ, ਬਹੁਤ ਸਹਿਯੋਗ ਹੈ ਜੀ। ਇਹ ਸਾਡੀ ਖੁਸ਼ਕਿਸਮਤੀ ਆ ਕਾਲਾ ਸੰਘਿਆਂ ਦੀ ਕਿ ਇੱਥੇ ਮੈਨੂੰ ਸਾਢੇ ਚਾਰ ਸਾਲ ਹੋ ਗਏ ਆ। ਸੋ ਜੋ ਵੀ ਅਸੀਂ ਕਹਿ ਦਈਏ ਵੀ ਸਾਨੂੰ ਇਸ ਚੀਜ਼ ਦੀ ਲੋੜ ਆ, ਵੀ ਸਕੂਲ 'ਚ ਬੱਚਿਆਂ ਲਈ ਸਾਨੂੰ ਇਹ ਚਾਹੀਦਾ, ਸਾਨੂੰ ਕਦੇ ਵੀ ਜ਼ਿਆਦਾ ਉਹਦੀ ਮੁਸ਼ਕਲ ਨਹੀਂ ਆਈ, ਸਾਨੂੰ ਨਾਲੋਂ ਨਾਲ ਜਿਹੜਾ ਸਾਰਾ ਕੁਝ ਮਿਲਦਾ।
ਸਰ, ਗੱਲ ਕਰੀਏ ਪੇਰੈਂਟਸ ਦੀ ਤੇ ਸਰਕਾਰੀ ਸਕੂਲ ਦੀ ਜਗ੍ਹਾ ਉਹ ਪ੍ਰਾਈਵੇਟ ਨੂੰ ਜ਼ਿਆਦਾ ਪ੍ਰੈਫਰੈਂਸ ਦੇਣੇ ਦਿੰਦੇ ਆ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਬੇਸਿਕਲੀ ਜਿਹੜੀ ਸੁਸਾਇਟੀ ਆ ਸਾਡੀ, ਉਹ ਸਾਰੀ ਇੱਕ ਲੈਵਲ ਤੇ ਨਹੀਂ ਹੈ, ਕਿਸੇ ਵੀ ਦੇਸ਼ 'ਚ ਨਹੀਂ ਹੁੰਦੀ। ਸੁਸਾਇਟੀ 'ਚ ਸਟ੍ਰੈਟੀਫਿਕੇਸ਼ਨ ਹੁੰਦੀ ਆ, ਇਕਨੋਮਿਕ ਲੈਵਲ ਅਲੱਗ-ਅਲੱਗ ਹੁੰਦਾ ਆ। ਸਰਕਾਰੀ ਸਕੂਲ ਕਿਉਂਕਿ ਇੱਕ ਤਰ੍ਹਾਂ ਸਾਡੇ ਕੋਲ ਫ੍ਰੀ ਐਜੂਕੇਸ਼ਨ ਆ। ਪਹਿਲਾ ਸਮਾਂ ਸੀ ਜਦੋਂ ਫੈਸਿਲਿਟੀਆਂ ਬਹੁਤ ਘੱਟ ਸੀ, ਪਰ ਹੁਣ ਸਾਡੇ ਜਿਹੜੇ ਹੈ ਸਮਾਰਟ ਕਲਾਸਰੂਮ ਬਣ ਚੁੱਕੇ ਆ। ਟੀਚਰ ਲੱਕੀਲੀ ਸਾਡੇ ਕੋਲ ਕਾਲਾ ਸੰਘਿਆਂ ਦੇ ਵਿੱਚ ਅਧਿਆਪਕ ਵੀ ਜਿਹੜੇ ਆ ਉਹ ਸੌ ਪਰਸੈਂਟ ਸਾਡੀਆਂ ਪੋਸਟਾਂ ਫਿਲ ਆ। ਸੋ ਇਸੇ ਕਰਕੇ ਸਾਨੂੰ ਇਹ ਸਮੱਸਿਆ ਨਹੀਂ ਆਉਂਦੀ। ਸਾਡੇ ਕੋਲ medical, non medical, commerce, arts, vocational, ਇਹ ਸਾਰੇ ਕੋਰਸਸ ਸਾਡੇ ਕੋਲ ਆ।
ਠੀਕ ਹੈ ਸਰ, ਤੁਸੀਂ ਸਰ ਆਪਣਾ ਕੀਮਤੀ ਸਮਾਂ ਸਾਡੇ ਚੈਨਲ ਨੂੰ ਦਿੱਤਾ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।
Thank you ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਹਿਲ ਤੇਰੇ ਦੇ ਉੱਚਾ ਬਹੁਤ ਬਣਾਇਆ ਨੀ, ਜਿੱਥੋਂ ਤੂੰ ਕੋਠਾ ਲੀਤਾ ਕਾਗਜ਼ ਲੀਤਾ, ਸ਼ਾਮ ਸਵੇਰੇ ਗਾਫਲ ਕੁੜੀਏ ਸੁੱਤਿਆ।
ਪੰਚ ਸਾਹਿਬਾਨ, ਸਾਡੇ ਐਨ ਆਰ I ਵੀਰ, ਸੋ ਮੈਂ ਅਹ, ਜੋ ਸਾਲਾਨਾ ਰਿਪੋਰਟ ਹੁੰਦੀ ਹੈ ਸਕੂਲ ਦੀ, ਉਹ ਤੁਹਾਡੇ ਸਾਹਮਣੇ ਪੇਸ਼ ਕਰਾਂਗਾ। ਪੰਜਾਬ ਦੇ ਇਤਿਹਾਸਕ ਕਸਬੇ ਦੋਨੇ ਦਾ ਦਿਲ, ਦੇਸ਼ ਭਗਤਾਂ, ਗਦਰੀ ਬਾਬਿਆਂ ਅਤੇ ਇਨਕਲਾਬੀ ਯੋਧਿਆਂ ਦੀ ਧਰਤੀ ਕਾਲਾ ਸੰਘਿਆਂ ਦੀ ਇਤਿਹਾਸਕ ਅਤੇ ਮਾਣਮੱਤੀ ਸਿੱਖਿਆ ਸੰਸਥਾ ਗਦਰੀ ਬਾਬਾ ਹਰਨਾਮ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿਹੜੇ ਵਿੱਚ ਪਹੁੰਚੇ ਸਾਰੇ ਪਤਵੰਤੇ ਸੱਜਣਾ, ਸਕੂਲ ਮੈਨੇਜਮੈਂਟ ਕਮੇਟੀ ਮੈਂਬਰ ਸਹਿਬਾਨ, ਸਾਡੀਆਂ ਦੋਵੇਂ ਪੰਚਾਇਤਾਂ, ਗੁਰਦੁਆਰਾ ਕਮੇਟੀਆਂ ਦੇ ਮੁਖੀ ਅਤੇ ਸਮੂਹ ਮੈਂਬਰ ਸਹਿਬਾਨ ਨੂੰ ਬਹੁਤ ਬਹੁਤ ਜੀ ਆਇਆਂ। ਇਹ ਸਕੂਲ ਆਪਣੀ ਬੁੱਕਲ ਵਿੱਚ ਇੱਕ ਸਦੀ ਤੋਂ ਵੱਧ ਸਮੇਂ ਦਾ ਇਤਿਹਾਸ ਸਮੋਈ ਬੈਠਾ ਹੈ। ਇਸ ਦੀ ਸਥਾਪਨਾ ਨੂੰ ਸੌ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ। ਉੱਨੀ ਸੌ ਅਠੱਤਰ ਈਸਵੀ ਵਿੱਚ ਮਹਾਨ ਦੇਸ਼ ਭਗਤ ਗਦਰੀ ਬਾਬੇ ਬਾਬਾ ਹਰਨਾਮ ਸਿੰਘ ਜੀ ਦੇ ਨਾਮ ਉੱਤੇ ਇਸ ਸਕੂਲ ਦਾ ਨਾਮ ਰੱਖਿਆ ਗਿਆ।
ਵਾਲਾ ਐਪ, ਮੈਂ ਹਾਂ YouTube, YouTube, YouTube।
ਰੰਗ ਬਰੰਗੇ ਫਿਲਟਰ ਲਾ ਕੇ ਬੁੱਢੇ ਬਣਨ ਜਵਾਨ, ਸਨੈਪਚੈਟ ਹੈ ਕਹਿੰਦੇ ਮੈਨੂੰ ਸਟ੍ਰੀਕਾਂ ਦੀ ਦੁਕਾਨ।
ਕਿਸੇ ਦੀ ਵੀ ਜਾਣਕਾਰੀ ਲੀਕ ਕਰਕੇ ਲਿਆ ਦਿਆਂ ਉਹਦੀ ਜ਼ਿੰਦਗੀ 'ਚ ਹਨੇਰਾ। ਉਹ ਫੇਸਬੁੱਕ, ਉਹ ਫੇਸਬੁੱਕ ਨਾ ਏ ਮੇਰਾ।
ਅਸ਼ਨੀਤ ਸਿੰਘ, ਜੋਬਨਪ੍ਰੀਤ ਸਿੰਘ। ਇਹ ਬੱਚਾ ਸਟੇਟ ਵਿਨਰ ਆ ਸਾਡੇ ਕੋਲ, ਜਗਨਪ੍ਰੀਤ ਸਿੰਘ।
ਸਾਹਮਣੇ ਵੇਖਿਓ ਜੀ, ਇੱਧਰ ਵੇਖਿਓ ਜੀ। ਸਰ, ਸਾਹਮਣੇ ਵੇਖਿਓ ਉਧਰ। ਓਕੇ ਜੀ।
ਬਾਕੀ ਮੇਰੀ ਹੱਥ ਜੋੜ ਕੇ ਇਹੀ ਬੇਨਤੀ ਆ, ਜੇ ਤੁਸੀਂ ਨਿਆਣਿਓ ਮਾਂ ਪਿਓ ਦੇ ਆਖੇ ਨਹੀਂ ਲੱਗੇ ਤੇ ਤੁਸੀਂ ਪਛਤਾਓਗੇ। ਇਹ ਕਦੀ ਵੀ ਭੁੱਲ ਕੇ ਨਾ ਆਕੜ ਕਰਿਓ ਵੀ ਨਹੀਂ। ਸਾਡੇ ਨਿਆਣੇ ਵੀ ਸਾਨੂੰ ਉੱਥੇ ਕਹਿੰਦੇ ਆਈ ਨੋ, ਆਈ ਨੋ ਦਾ ਬਹੁਤ ਵੱਡਾ।
ਜਾਂ ਕਬੱਡੀ ਦੇ ਵਿੱਚ ਜਾਂ ਰੇਸ ਦੇ ਵਿੱਚ ਅਸੀਂ ਉਹਨੂੰ ਮੋਟਰਸਾਈਕਲ ਦੇਵਾਂਗੇ ਇਸ ਸਟੇਜ ਤੇ ਮੋਹਰਲੇ ਸਾਲ। ਦੋ ਹੋਣ, ਤਿੰਨ ਹੋਣ, ਜਿੰਨੇ ਵੀ ਹੋਣਗੇ, ਤਕੜੇ ਹੋ ਕੇ ਮਿਹਨਤ ਕਰੋ। ਬਾਕੀ ਭਾਜੀ ਹੁਣੀ ਮੰਦਰ ਸਾਹਿਬ ਜੀ, ਚਾਹ ਸਾਹਿਬ ਦੱਸਣਗੇ ਜਿਹੜਾ ਬਾਕੀ ਦਾ ਲਿਖਿਆ ਪ੍ਰੋਗਰਾਮ ਹੈ।
ਇੱਥੇ ਜੋ ਮਿੱਟੀ ਫਰੋਲ ਫਰੋਲ ਕੇ ਉਹਨਾਂ ਨੂੰ ਪੱਕੇ ਐਨ ਪੋਚ ਪੋਚ ਕੇ ਸੋਹਣੇ ਭਾਂਡੇ ਬਣਾ ਕੇ ਜਿਨ੍ਹਾਂ ਨੇ ਪੇਸ਼ ਕੀਤਾ, ਅਸੀਂ ਉਹਨਾਂ ਦੀ ਕਲਾ ਦੇਖੀ ਹੈ। ਉਹਨਾਂ ਬੱਚਿਆਂ ਦੇ ਤੇ ਉਹਨਾਂ ਟੀਚਰਸ ਦੇ ਪ੍ਰਸ਼ੰਸਾ ਲਈ ਆਪਾਂ ਸਾਰੇ ਰਲ ਮਿਲ ਕੇ ਜ਼ੋਰਦਾਰ ਤਾੜੀ ਮਾਰ।
ਅੱਜ ਮੈਨੂੰ ਤੁਹਾਡੀ ਸਾਰੀ ਕਿਰਪਾ ਸਦਕਾ ਇੱਥੇ ਮੌਕਾ ਮਿਲਿਆ ਆਪਣੇ ਭਰਾਵਾਂ ਦੇ ਨਾਲ ਖੜਨ ਦਾ। ਅਸੀਂ ਕਬੱਡੀ ਇਕੱਠੇ ਖੇਡਦੇ ਰਹੇ ਹਾਂ। ਮੇਰਾ ਤੁਹਾਡੇ ਨਾਲ ਬੜਾ ਪਿਆਰ, ਇਸ ਕਾਲਾ ਸੰਘਿਆਂ ਨਾਲ ਪੂਰਾ ਪਿਆਰ ਹੈ, ਸਪੋਰਟਸ ਨਾਲ ਖਾਸ ਤੌਰ ਤੇ ਪੂਰਾ ਪਿਆਰ ਹੈ। ਮੈਂ ਚਾਹੁੰਦਾ ਸੀ ਕਿ ਤੁਹਾਡੇ ਇਸ ਪਿੰਡ ਦੇ ਜਿੰਨੇ ਵੀ ਪੁਰਾਣੇ ਤੇ ਨਵੇਂ ਸਪੋਰਟਸਮੈਨ ਆ, ਉਹਨਾਂ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ। ਕਮ ਸੇ ਕਮ ਉਹ ਇੱਥੇ ਨਹੀਂ ਹੈ ਤੇ ਨਾਂ ਤਾਂ ਤੁਹਾਡੇ ਸਾਹਮਣੇ ਦਿਖ ਤੇ ਜਾਣ। ਕਿਉਂ?
ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ?
ਮੇਰਾ ਨਾਮ ਜਤਿੰਦਰ ਸਿੰਘ ਤੋਚੀ।
ਠੀਕ ਹੈ ਸਰ, ਅੱਜ ਆਪਾਂ ਐਨੂਅਲ ਡੇ ਤੇ ਫੰਕਸ਼ਨ ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਾ ਜੀ, ਬੜਾ ਸਤਿਕਾਰ ਦਿੱਤਾ ਇਹਨਾਂ ਨੇ ਤੇ ਪ੍ਰੋਗਰਾਮ ਬਹੁਤ ਵਧੀਆ ਸੀਗਾ ਜੀ। ਬਾਕੀ ਸਾਰੇ ਇੱਥੇ ਮਹਾਨ ਹਸਤੀਆਂ ਆਈਆਂ ਸੀ, ਭਾਜੀ ਬੋੜਾ ਸਾਹਿਬ, ਬਾਬਾ ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਇਹ ਸਕੂਲ ਬਣਿਆ ਆ।
ਠੀਕ ਹੈ,
ਬਾਕੀ ਸਾਡਾ ਮਿੱਤਰ ਆ ਆਪਣੇ ਸਰਦਾਰ ਗੁਰਦੀਪ ਸਿੰਘ ਜੀ, ਆ ਪੰਮਾ ਭਾਜੀ ਆਏ ਆ ਜੀ।
ਠੀਕ।
ਬਾਕੀ ਟੀਚਰ ਸਾਹਿਬਾਨ ਨੇ ਸਾਰਿਆਂ ਨੇ ਬੜਾ ਸਤਿਕਾਰ ਦਿੱਤਾ ਸਾਨੂੰ, ਅਸੀਂ ਉਹਨਾਂ ਦਾ thank you ਕਰਦੇ ਆ।
ਤੁਸੀਂ ਤੁਸੀਂ ਫੰਕਸ਼ਨ ਤੇ ਆਏ ਹੋ, ਬੱਚਿਆਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਮੈਂ ਇਹ ਚਾਹੁੰਦਾ ਜੀ, ਜੋ ਹਿਸਾਬ ਨਾਲ ਅਸੀਂ ਮਿਹਨਤ ਕੀਤੀ, ਕਬੱਡੀ ਖੇਡੀ, ਮੈਂ ਬੱਚਿਆਂ ਨੂੰ ਕਹਿੰਦਾ ਜਿਹੜੇ ਪੜ੍ਹਾਈ ਕਰਦੇ ਆ ਉਹ ਪੜ੍ਹਨ, ਸਪੋਰਟਸ ਵਾਲੇ ਸਪੋਰਟਸ ਵੱਲ ਜਾਣ, ਆਪਣੇ ਮਾਪੇ ਦਾ ਤਾਂ ਆਪਣੇ ਸਕੂਲ ਦਾ ਨਾਮ ਰੋਸ਼ਨ ਕਰਨ।
ਠੀਕ ਹੈ, ਅਗਲੇ ਸਾਲ ਤੁਸੀਂ ਬਾਈਕ ਪ੍ਰਾਈਜ਼ ਦਾ ਵੀ ਦੱਸਿਆ ਹੈ, ਕੀ ਕਹਿਣਾ ਚਾਹੋਗੇ?
ਅਸੀਂ ਬਾਈਕ ਦੋ ਹੋ ਜਾਣ, ਤਿੰਨ ਹੋ ਜਾਣ, ਜਿਹੜੇ ਸਟੇਟ ਲੈਵਲ ਤੇ ਖੇਡੂ, ਸਾਡੇ ਸਕੂਲ ਦਾ ਸਿੱਖ ਮੁੰਡਾ, ਅਸੀਂ ਉਹਦਾ ਸਤਿਕਾਰ ਕਰਾਂਗੇ, ਉਹਨਾਂ ਨੂੰ ਮੋਟਰਸਾਈਕਲ ਦੇਵਾਂਗੇ।
ਠੀਕ ਹੈ
ਜੇ ਹੋਰ ਵੀ ਕਿਸੇ ਬੱਚਾ ਕੋਈ ਪ- ਪੜ੍ਹਾਈ ਦੇ ਵਿੱਚ ਪਿੱਛੇ ਆ ਜਾਂ ਕੋਈ ਉਹਨੂੰ ਲੋੜ ਆ, ਅਸੀਂ ਉਹਦੀ ਪੂਰੀ ਹੈਲਪ ਕਰਾਂਗੇ, ਜਦੋਂ ਮਰਜ਼ੀ ਉਹ ਸਾਨੂੰ ਆਵਾਜ਼ ਮਾਰ ਲੈਣ। ਅੱਵਲ ਤਾਂ ਅਸੀਂ ਹਰੇਕ ਸਾਲ ਇੱਥੇ ਆ ਜਾਈਦਾ ਆ ਸਾਰੇ ਜਣੇ, ਅਸੀਂ ਜੋ ਵੀ ਮਦਦ ਹੋਊਗੀ ਉਹਨਾਂ ਦੀ ਦੇਵਾਂਗੇ।
ਸਰ, ਤੁਸੀਂ ਇੱਕ ਗੱਲ ਹੋਰ ਕਹੀ ਉਹਨੇ ਪ੍ਰਾਈਜ਼ਾਂ ਦੇ ਵਿੱਚ ਕਿ ਲੜਕਾ ਜਿਹੜਾ ਵੀ ਹੋਏਗਾ ਕੇਸਧਾਰੀ ਹੋਏਗਾ, ਤੁਸੀਂ ਬਿਲਕੁਲ ਪੁੱਛ ਕਿਹਾ ਹੈ, ਕੀ ਇਹ ਜ਼ਰੂਰੀ ਹੈ ਕਿ ਅ, ਕੋਈ ਹੋਰ ਵੀ ਹੋ ਸਕਦਾ ਹੈ ਪ੍ਰਾਈਜ਼?
ਹਾਂਜੀ, ਨਹੀਂ, ਹੋਰ ਵੀ ਹੋ ਸਕਦਾ ਹੈ, ਪਰ ਅਸੀਂ ਵੱਧ ਅਸੀਂ ਇਹ ਦਿੰਦੇ ਹਾਂ ਵੀ ਜਿੱਦਾਂ ਹੁਣ ਇੱਥੇ ਬਹੁਤ ਮੁੰਡੇ, ਜਦੋਂ ਅਸੀਂ ਕੈਨੇਡਾ, ਅਮਰੀਕਾ, ਅ- ਇੰਗਲੈਂਡ ਦੇ ਵਿੱਚ ਜਾਂਦੇ ਆ, ਉੱਥੇ ਬਹੁਤ ਮੁੰਡੇ ਸਿੱਖ ਆ, ਇੱਥੇ ਵਾਲ ਬਹੁਤ ਕਟਾਈ ਜਾਂਦੇ ਆ ਸਿੱਖਾਂ ਦੇ ਮੁੰਡੇ।
ਪਹਿਲ ਪ੍ਰੈਫਰੈਂਸ।
ਅਸੀਂ ਇਸ ਕਰਕੇ ਕਹਿੰਦੇ ਹਾਂ ਪੰਜਾਬ ਸਿੱਖਾਂ ਦੀ ਧਰਤੀ ਆ। ਇਹ ਨੂੰ ਪੰਜਾਬ ਦੇ ਵਿੱਚ ਜਿਹੜੇ ਸਿੱਖ ਆ ਨਾ, ਇਹ ਹੁਣ ਆਪਣੇ ਬੱਚਿਆਂ ਨੂੰ, ਮੈਂ ਤਾਂ ਕਹਿੰਦਾ ਜੇ ਮੇਰੇ ਬੱਚੇ ਆ, ਮੇਰੇ ਕੈਨੇਡਾ ਬੱਚੇ ਰਹਿੰਦੇ ਆ, ਉਹਨਾਂ ਦੇ ਕੇਸ ਆ, ਸਾਰਿਆਂ ਨੂੰ ਇੱਥੇ ਵੀ ਵੱਡੀ ਗੱਲ ਇਹ ਹੁਣ ਮੈਨੂੰ ਇਦਾਂ ਲੱਗਦਾ ਵੀ ਜਿਹੜੀਆਂ ਮਾਵਾਂ ਆ, ਜਾਂ ਉਹਨਾਂ ਨੂੰ ਜੂੜਾ ਨਹੀਂ ਕਰਨਾ ਆਉਂਦਾ ਜਾਂ ਉਹ ਚਾਹੁੰਦੀਆਂ ਨਹੀਂ ਵੀ ਸਕੂਲੇ ਜਾਣ ਜਾਂ ਕਿੱਦਾਂ। ਮੈਂ ਇਦਾਂ ਚਾਹੁੰਦਾ ਵੀ ਸਾਰੇ ਬੰਦੇ ਜਿਹੜਾ ਸਾਡਾ ਧਰਮ ਆ, ਉਸ ਧਰਮ ਦੇ ਹਿਸਾਬ ਦੇ ਨਾਲ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ।
ਮੈਂ ਸੁਰਿੰਦਰ ਸਿੰਘ ਗਦਰੀ ਬਾਬਾ ਹਰਨਾਮ ਸਿੰਘ ਦਾ ਪੋਤਾ। ਮੈਂ ਇਸ ਬਾਰੇ ਤੇ ਗੱਲ ਕਰਨਾ ਚਾਹੁੰਦਾ ਕਿ ਸਾਡਾ ਤੋਤੀ ਜਿਹੜਾ ਭਤੀਜਾ ਸਾਡਾ ਲੱਗਦਾ ਹੈ, ਔਰ ਇਹਨਾਂ ਨੂੰ ਹੋਰ ਵੀ ਮਾਣ ਵਧਾਈ ਦਿੰਦਾ, ਇਹਦੇ ਦੋਵੇਂ ਕਾਕੇ ਦੋਵੇਂ ਕੇਸਾਧਾਰੀ ਆ, ਜਿਹੜੇ ਉਹ ਖੇਲੇ ਰਹੇ ਆ ਤੇ ਬਹੁਤ ਵਧੀਆ ਵੱਡੇ ਲੈਵਲ ਤੇ ਜਾਣ ਰਹੇ ਆ ਇਹਨਾਂ।
ਹਾਂਜੀ ਸਰ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਠੀਕ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਜੋ ਵੀ ਹੈਗਾ, ਅਸੀਂ ਅੱਜ ਸਾਰਾ ਡਿਸਾਈਡ ਕਰਕੇ, ਜਿਹੜੇ ਸਾਡੇ ਸਾਬਕਾ ਪਲੇਅਰ ਆ ਬਾਹਰ, ਉਹਨਾਂ ਨਾਲ ਰਾਤ ਸਾਰਿਆਂ ਨਾਲ ਗੱਲ ਕਰਕੇ, ਜਿਹੜੇ ਇੱਥੇ ਆਏ ਆ ਉਹਨਾਂ ਨਾਲ ਅਸੀਂ ਜ਼ਰੂਰ ਗੱਲ ਕਰਾਂਗੇ। ਅਸੀਂ ਇਸੇ ਕਰਕੇ ਇਹ ਐਲਾਨ ਕੀਤਾ ਕਿ ਸਾਡੇ ਪਿੰਡਾਂ ਦੇ ਵਿੱਚ, ਆਮ ਪਿੰਡਾਂ ਦੇ ਵਿੱਚ ਸਪੋਰਟਸ ਦਾ ਬਹੁਤ ਘਟਿਆ ਆ, ਪੜ੍ਹਾਈ ਦਾ ਬਹੁਤ ਘਟਿਆ ਆ। ਪੜ੍ਹਾਈ ਕਰਨਗੇ, ਸਪੋਰਟਸ ਕਰਨਗੇ, ਮਹਿਸੂਸ ਕਰਨ, ਉਹ ਮਿਹਨਤ ਕਰਨ, ਤਕੜੇ ਹੋਣ।
ਹੁਣ ਤੁਸੀਂ ਫੰਕਸ਼ਨ ਤੇ ਆਏ ਹੋ, ਕਿੱਦਾਂ ਦਾ ਲੱਗਾ ਤੁਸੀਂ?
ਫੰਕਸ਼ਨ ਬਹੁਤ ਵਧੀਆ ਲੱਗਾ ਜੀ। ਇਸ ਸਕੂਲ ਦੇ ਵਿੱਚ ਅਸੀਂ ਪੜ੍ਹੇ ਵੀ ਆ, ਇਸ ਸਕੂਲ ਦੇ ਵਿੱਚ ਪੜ੍ਹ ਕੇ ਬਾਅਦ ਚ ਟ੍ਰੇਨਿੰਗ ਕਰਦੇ ਰਹੇ ਆ। ਆਹ ਜਿੱਥੇ ਖੜੇ ਆ ਸਰ ਜ਼ਮੀਨ ਤੇ, ਇੱਥੇ ਅਸੀਂ ਸਪ੍ਰਿੰਟਾਂ ਲਾਉਂਦੇ ਰਹੇ ਆ ਕਿ ਇਹ ਕੱਚਾ ਥਾਂ ਹੁੰਦਾ ਸੀਗਾ। ਤੇ ਬੜੀ ਮਹਾਰਾਜ ਦੀ ਕਿਰਪਾ ਆ, ਜਦੋਂ ਜਿਹਦਾ ਗਾਂਹ ਜ਼ਮਾਨਾ ਆਈ ਜਾਂਦਾ ਡਿਜੀਟਲ, ਤੇ ਜਿਆਦੀ ਬੇਨਤੀ ਇਹੀ ਆ ਕਿ ਉੱਥੇ ਸਟੇਜ ਤੇ ਵੀ ਇਹ ਬੋਲਿਆ ਸੀ ਕਿ ਆਪਣੇ ਮਾਂ ਪਿਓ ਦੇ ਆਖੇ ਲੱਗੋ, ਜੋ ਮਿਲਣਾ ਆਪਣੇ ਮਾਂ ਪਿਓ ਤੋਂ ਘਰੋਂ ਮਿਲਣਾ ਜ਼ਿਆਦਾ ਕੁਛ, ਬਾਹਰੋਂ ਕਿਸੇ ਨੂੰ ਕੁਛ ਨਹੀਂ ਮਿਲਣਾ। ਖਾਲਸਾ ਵਾਹਿਗੁਰੂ ਫਤਿਹ ਜੀ।
ਬੈਸਟ ਜਿਹੜੇ ਬੱਚਿਆਂ ਨੇ Amandeep third position, second position. ਹਾਂਜੀ।